SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ ਮਾਨ ਸਰਕਾਰ ਹਰਕਤ ਵਿੱਚ ਆਈ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ। ਇਸ ਤੋਂ ਬਾਅਦ Punjab Police ਨੇ ਵੀ ਐਕਸ਼ਨ ਲਿਆ ਅਤੇ ਨਸ਼ਾ ਤਸਕਰਾਂ ਦੇ ਘਰ ਰੇਡ ਮਾਰੀ ਅਤੇ ਕਈ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਹੁਣ ਦੀ ਕੋਸ਼ਿਸ਼ ਕੀਤੀ।
गिरफ्तार किया जा रहा है, हिरासत में ली गई है।
ਇਹ ਸਭ ਇਸ ਲਈ ਹੋ ਰਿਹਾ ਹੈ ਕਿਉਂਕਿ ਮਾਨ ਸਰਕਾਰ ਨੇ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਲਈ ਕੱਲ੍ਹ ਮੀਟਿੰਗ ਸੱਦੀ ਸੀ। ਇਹ ਮੀਟਿੰਗ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਹੋਈ ਸੀ, ਜਿਸ ਵਿੱਚ ਪੰਜਾਬ ਦੇ ਵੱਡੇ ਵੱਡੇ ਲੀਡਰ ਅਤੇ ਮੁੱਖ ਅਫਸਰਾਂ ਦੇ ਵਿਚਕਾਰ ਹੋਈ ਅਤੇ ਮਾਨ ਸਾਹਿਬ ਨੇ ਸਖਤ ਹਦਾਇਤਾਂ ਦਿੱਤੀਆਂ ਕਿ ਨਸ਼ਾ ਤਸਕਰਾਂ ਨੂੰ ਰੋਕਣ ਲਈ ਹਰੇਕ ਕਦਮ ਚੱਕਿਆ ਜਾਵੇ ਜੋ ਸੰਭਵ ਹੋਵੇ। ਅਤੇ ਭਗਵੰਤ ਮਾਨ ਨੇ ਇਹ ਕਿਹਾ ਕਿ ਇਸ ਵਿੱਚ ਪੰਜਾਬ ਸਰਕਾਰ ਪੂਰਾ ਸਹਿਯੋਗ ਦੇਵੇਗੀ। ਇਸ ਤੋਂ ਬਾਅਦ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਐਕਸ਼ਨ ਲਿਆ ਗਿਆ ਅਤੇ ਨਸ਼ਾ ਤਸਕਰਾਂ ਦੇ ਘਰਾਂ ਵਿੱਚ ਰੇਡਾਂ ਕੀਤੀਆਂ ਗਈਆਂ ਅਤੇ ਕਈ ਘਰਾਂ ਨੂੰ ਢਾਹਣ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਸਹੀ ਵੀ ਹੈ, ਕਿਉਂਕਿ ਜੋ ਨਸ਼ਾ ਤਸਕਰ ਨਸ਼ਾ ਵੇਚਦੇ ਹਨ ਅਤੇ ਆਪਣੀ ਪ੍ਰਾਪਰਟੀ ਬਣਾਉਂਦੇ ਆ, ਉਹਨਾਂ ਉੱਪਰ ਇਸ ਤਰ੍ਹਾਂ ਦੇ ਐਕਸ਼ਨ ਲਏ ਜਾਣੇ ਚਾਹੀਦੇ ਆ।
ਡਰੱਗ ਪੈਡਲਰਸ ਨੂੰ ਜਿਹੜੇ ਇਸ ਕੰਮ ਦੇ ਵਿੱਚ ਪਾਏ ਹੋਏ ਨੇ ਨਸ਼ਾ ਤਸਕਰ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਸੀਂ ਪੰਜਾਬ ਛੱਡ ਦਿਓ ਤੇ ਜਾਂ ਫਿਰ ਨਸ਼ਿਆਂ ਦਾ ਕਾਰੋਬਾਰ ਛੱਡ ਦਿਓ। ਮੈਂ ਉਹਨਾਂ ਲੋਕਾਂ ਦੇ, ਉਹਨਾਂ ਡਰੱਗ ਪੈਡਲਰਸ ਦੇ ਮਾਪਿਆਂ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਆਪਦੇ ਬੱਚਿਆਂ ਦੀ ਸਲਾਮਤੀ ਦੇ ਲਈ, ਉਹਨਾਂ ਦੀ ਭਲਾਈ ਦੇ ਲਈ ਤੇ ਸਮਾਜ ਦੀ ਭਲਾਈ ਦੇ ਲਈ ਆਪਣੇ ਬੱਚਿਆਂ ਨੂੰ ਇਸ ਰਾਹ ਤੋਂ ਹਟਾ ਲਓ।
ਪਰ ਇਸ ਗੱਲ ਨੂੰ ਲੈ ਕੇ ਵਿਰੋਧੀਆਂ ਨੇ ਮਾਨ ਸਾਹਿਬ ਉੱਪਰ ਕਈ ਪ੍ਰਤੀਕਿਰਿਆਵਾਂ ਦਿੱਤੀਆਂ ਹਨ, ਜਿਵੇਂ ਪੰਜਾਬ ਸਰਕਾਰ ਪਿਛਲੇ 3 ਸਾਲਾਂ ਤੋਂ ਕੀ ਸੁੱਤੀ ਪਈ ਸੀ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ 3 ਸਾਲਾਂ ਵਿੱਚ ਕਿਉਂ ਨਹੀਂ ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ ਲਿਆ? ਆਮ ਆਦਮੀ ਪਾਰਟੀ ਪੰਜਾਬ ਵਿਧਾਨ ਸਭਾ ਦੀ ਚੋਣਾਂ ਤੋਂ ਪਹਿਲਾਂ ਇਹ ਦਾਅਵਾ ਕਰਦੀ ਸੀ ਕਿ ਪੰਜਾਬ ਵਿੱਚ 10 ਦਿਨਾਂ ਦੇ ਵਿੱਚ ਵਿੱਚ ਨਸ਼ਾ ਖਤਮ ਕੀਤਾ ਜਾਵੇਗਾ, ਪਰ ਇਸ ਗੱਲ ਨੂੰ ਹੌਲੀ ਹੌਲੀ 3 ਸਾਲ ਬੀਤ ਚੁੱਕੇ ਹਨ, ਪਰ ਫਿਰ ਵੀ ਪੰਜਾਬ ਵਿੱਚ ਨਸ਼ਾ ਉਵੇਂ ਹੀ ਬਰਕਰਾਰ ਹੈ। ਇਸ ਬਾਰੇ ਸੁਨੀਲ ਜਾਖੜ ਨੇ ਕਿਹਾ ਕਿ ਜਦੋਂ ਉਹਨਾਂ ਦੀ ਪਾਰਟੀ ਕਾਂਗਰਸ ਪੰਜਾਬ ਵਿਧਾਨ ਸਭਾ ਵਿੱਚ ਜਿੱਤ ਕੇ ਆਈ ਸੀ ਤਾਂ ਉਹਨਾਂ ਨੇ ਵੀ ਦਾਅਵਾ ਕੀਤਾ ਸੀ ਕਿ ਪੰਜਾਬ ਵਿੱਚ ਨਸ਼ਾ ਖਤਮ ਕਰ ਦੇਵੇਗੀ, ਪਰ ਉਹ ਪੰਜਾਬ ਵਿੱਚ ਨਸ਼ਾ ਖਤਮ ਨਹੀਂ ਕਰ ਸਕੇ। ਇਸੇ ਤਰ੍ਹਾਂ ਹੀ ਭਗਵੰਤ ਮਾਨ ਪੰਜਾਬ ਵਿੱਚ ਨਸ਼ਾ ਖਤਮ ਨਹੀਂ ਕਰ ਸਕਦਾ।
ਕਹਿੰਦੇ ਆ ਜੀ ਫਰਮਾਨ ਕੱਢਤਾ ਵੀ 3 ਮਹੀਨੇ ਦੇ ਅੰਦਰ ਅੰਦਰ ਖਤਮ ਹੋਣੀ ਚਾਹੀਦੀ ਹੈ, ਨਹੀਂ ਤਾਂ ਅਸੀਂ ਦੇਖ ਲਾਂਗੇ। 3 ਸਾਲ 'ਚ ਤਾਂ ਨਹੀਂ ਹੋਏ, ਹੁਣ 3 ਮਹੀਨੇ ਤੇ ਆ ਗਏ ਆਪਾਂ। 3 ਸਾਲ 'ਚ ਖਤਮ, 3 ਮਹੀਨੇ 'ਚ। ਸਭ ਮੇਰੀ ਉਹਨਾਂ ਨੂੰ ਫੇਰ ਅਪੀਲ ਹੈ, ਸਾਡੇ ਕਨੀ ਦੇਖ ਲਓ। ਹੁਣ ਤਾਂ ਚਲੋ ਮੈਂ ਜਿੱਥੇ ਵੀ ਬੈਠਾ, ਪਰ ਜਦੋਂ ਅਸੀਂ ਵਾਅਦਾ ਕੀਤਾ ਸੀਗਾ ਤੇ ਵਾਅਦਾ ਪੂਰਾ ਨਹੀਂ ਹੋਇਆ, ਕੀ ਹਾਲ ਬਣਿਆ ਕਾਂਗਰਸ ਦਾ? ਤੇ ਹੁਣ ਤੁਹਾਡਾ ਵੀ ਆਹੀ ਅਸਰ ਹੋਣ ਜਾ ਰਿਹਾ ਸਭ। ਆਹ ਜਿਹੜੀਆਂ ਲੀਪਾਂ ਪੋਚੀਆਂ, ਸਿੰਸੀਅਰਲੀ ਕੰਮ ਕਰੋ ਇਹਦੇ ਤੇ ਕਰਨਾ ਤਾਂ।
ਇਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਕਿ ਪੰਜਾਬ ਸਰਕਾਰ ਬਿਨਾਂ ਫਾਲਤੂ ਸੈਂਟਰ ਸਰਕਾਰ ਉੱਪਰ ਇਲਜ਼ਾਮ ਲਾਉਂਦੀ ਹੈ ਕਿ ਉਹ ਪੰਜਾਬ ਸਰਕਾਰ ਦਾ ਸਹਿਯੋਗ ਨਹੀਂ ਕਰਦੀ। ਇਹ ਗੱਲ ਇਸ ਲਈ ਪ੍ਰਤਾਪ ਸਿੰਘ ਬਾਜਵਾ ਨੇ ਕਹੀ ਕਿਉਂਕਿ ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਈ ਸੋਨੀਆ ਮਾਨ, ਜੋ ਕਿ ਇੱਕ ਕਲਾਕਾਰ ਹੈ, ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਈ ਸੀ ਅਤੇ ਉਸ ਨੇ ਸੈਂਟਰ ਸਰਕਾਰ ਉੱਪਰ ਇਹ ਇਲਜ਼ਾਮ ਲਾਏ ਸਨ ਕਿ ਉਹ ਪੰਜਾਬ ਸਰਕਾਰ ਦਾ ਸਹਿਯੋਗ ਨਹੀਂ ਕਰਦੀ ਨਸ਼ਾ ਖਤਮ ਕਰਨ ਵਿੱਚ।
ਔਰ ਜਿੰਨੇ ਵੀ ਬਾਰਡਰ ਏਰੀਆਜ਼ ਆ, ਉਹਦੇ ਉੱਤੇ ਸੈਂਟਰ ਗਵਰਨਮੈਂਟ ਜਿਹੜੀ ਜ਼ਿੰਮੇਵਾਰ ਹੈ, ਅੱਜ ਜਿਹੜੀ ਸੈਂਟਰ ਨੂੰ, BSF ਨੂੰ ਹਦਾਇਤਾਂ ਦੇਣੀਆਂ ਚਾਹੀਦੀਆਂ ਨੇ, ਉਹ ਅਸੀਂ ਸੈਂਟਰ ਗਵਰਨਮੈਂਟ ਦੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਜਿਹੜੀ ਸਾਡੀ ਸਟੇਟ ਪੰਜਾਬ ਹੈ, ਉਹ ਬਾਰਡਰ ਸਟੇਟ ਹੈ ਤੇ ਉੱਥੇ ਇਸ ਤਰੀਕੇ ਦੀ BSF ਨੂੰ ਵੀ ਹਦਾਇਤਾਂ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਸਭ ਤੋਂ ਜ਼ਿਆਦਾ ਡਰੋਨਸ ਜਿਹੜੇ ਨੇ ਉਹ ਉਸ ਏਰੀਏ ਦੇ ਵਿੱਚ ਆਉਂਦੇ ਆ 2 ਤੋਂ 3 ਕਿਲੋਮੀਟਰਸ ਦੇ ਵਿੱਚ।
ਇਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਸੈਂਟਰ ਸਰਕਾਰ ਪੰਜਾਬ ਸਰਕਾਰ ਦੇ ਨਾਲ ਖੜੇਗੀ ਅਤੇ ਜੋ ਪੰਜਾਬ ਸਰਕਾਰ ਦੀ ਮਦਦ ਹੋ ਸਕੇਗੀ, ਉਹ ਸੈਂਟਰ ਸਰਕਾਰ ਕਰੇਗੀ।
देखो, कोई भी गवर्नमेंट फैसला करे, ड्रग्स के खिलाफ हो, लॉ एंड ऑर्डर के खिलाफ हो, तो सारे लोग और विशेष तौर मेन अपोजिशन पार्टी तो welcome करेगी। मगर मैं समझता हूँ हर चीज़ का टाइम होता है। इनके केजरीवाल साहब ने कहा था कि जब हम आएंगे, हम 4 महीने में ये ड्रग्स का काम ख़त्म कर देंगे। और कई 26 जनवरी पर, कभी 15 अगस्त पर, आज आप रेड करा रहे हो, मगर आपकी ईमानदारी नजर नहीं आ रही। सबसे पहला क्रूसेडर जो होता है, जिसने ये क्रूसेड को हेड करना होता है, वो होता है चीफ मिनिस्टर। अगर आपका चीफ मिनिस्टर ही नशा मुक्त नहीं है तो पंजाब नशा मुक्त कैसे होगा? तो मेरा ये कहना है कि अब 3 साल गुजरने के बाद जब पंजाब बिल्कुल हमारे नौजवान बच्चे तबाह हो चुके हैं, पंजाब आर्थिक तौर पर तबाही के स्तर पर है, आप तब ये Raids, आपने जैसे कुछ और सूबों से ये आइडिया ले लिया कि वहाँ जी अब बुलडोजर मंगवाए जाएं, घर तोड़े जाएं। आपने कभी ये देखा कि ये सारी ड्रग ट्रेड, हमारा कहना ये है कि ये सारी की सारी टॉप पुलिस अफसर्स करवा रहे हैं? कभी आपने किसी पुलिस अफसर का घर तोड़ा? एक आप हैरान होंगे, एक AIG level का आदमी जो ड्रग्स के केस में वांटेड, वो 3 साल से भगवंत मान की सरकार ने गिरफ्तार नहीं किया।
ਤਾਂ ਦੋਸਤੋ, ਇਸ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਪੰਜਾਬ ਸਰਕਾਰ ਪੰਜਾਬ ਵਿੱਚ ਨਸ਼ਾ ਖਤਮ ਕਰ ਸਕੇਗੀ ਜਾਂ ਨਹੀਂ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।